ਭਾਰਤ ਦੇਸ਼ ਦੇ ਵਿੱਚ Sikha ਨੂੰ ਨਹੀਂ ਮੰਨਿਆ ਜਾ ਰਿਹਾ ਭਾਰਤੀ, Sikha ਦੇ ਨਾਲ ਹੋ ਰਹੇ ਨੇ ਵਿਤਕਰੇ। ਜੋ ਭਾਰਤ ਦੇ ਨਾਲ ਬਾਹਰਲੇ ਦੇਸ਼ਾਂ ਦੇ ਵਿੱਚ Sikha ਨਾਲ ਨਸਲੀ ਭੇਦਭਾਵ ਤੇ ਭਾਰਤ ਦੇ ਵਿੱਚ Sikha ਨੂੰ ਨਹੀਂ ਵੜਨ ਦਿੱਤਾ ਜਾਂਦਾ, ਟ੍ਰੇਨਾਂ ਦੇ ਵਿੱਚ ਨਹੀਂ ਜਾਣ ਦਿੱਤਾ ਜਾਂਦਾ, ਲਾਲ ਕਿਲ੍ਹੇ ਦੀ ਆਜ਼ਾਦੀ ਪਰੇਡ ਦੇ ਵਿੱਚ, ਤਾਂ ਫਿਰ ਸਿੱਖ ਕਿੱਥੇ ਜਾਣ? ਬਹੁਤ ਵੱਡਾ ਸਵਾਲ ਖੜ੍ਹਾ ਕਰਦੇ ਨੇ ਸਿੱਖ ਕੌਮ ਨਾਲ ਅਜਿਹਾ ਕਿਉਂ, ਜਿਨ੍ਹਾਂ ਦੇ ਜੋ ਸਿੱਖ ਕੌਮ ਦੇ ਸਭ ਤੋਂ ਮਹਾਨ ਰਾਜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਤਾਂ ਸਾਰੇ ਅੰਗਰੇਜ਼ ਮੁਗਲ ਡਰਦੇ ਸੀ, ਪਰ ਅੱਜ ਉਹ Sikha ਨੂੰ ਆਪਣੀ ਧਰਤੀ ਤੇ ਵੀ ਡਰ ਲੱਗ ਰਿਹਾ, ਆਪਣੀ ਧਰਤੀ ਤੇ ਵੀ ਉਹਨਾਂ Sikha ਦੇ ਨਾਲ ਨਸਲੀ ਭੇਦਭਾਵ ਹੁੰਦੇ ਨੇ, ਫਿਰ ਉਹ ਸਿੱਖ ਕਿੱਥੇ ਜਾ ਕੇ ਰਹਿਣ? ਇਸ ਦੇ ਬਾਰੇ ਬਹੁਤ ਵੱਡਾ ਸਵਾਲ ਖੜ੍ਹਾ ਹੁੰਦਾ ਹੈ। ਤੁਸੀਂ ਜੁੜਿਓ Lok - Rai news ਨਾਲ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਕੇ ਦੱਸਣਾ, ਜੇਕਰ Sikha ਦਾ ਉਹ ਰਾਜ ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਹੁੰਦਾ ਤੇ ਅੱਜ Sikha ਨੂੰ ਇਹ ਦਿਨ ਨਾ ਦੇਖਣੇ ਪੈਂਦੇ। ਸੋ ਸਿੱਖ ਕੌਮ ਦੇ ਨਾਲ ਇਹ ਵਿਤਕਰਾ ਕਿਉਂ, ਸਿੱਖ ਕੌਮ ਦੇ ਨਾਲ ਇਹ ਭੇਦਭਾਵ ਕਿਉਂ, ਜਦੋਂ ਕਿ ਆਜ਼ਾਦ ਭਾਰਤ ਕਰਾਉਣ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਸਿੱਖ ਕੌਮ ਦੀਆਂ, ਪਰ ਅੱਜ Sikha ਨੂੰ ਆਪਣੀ ਧਰਤੀ ਵੀ ਨਸੀਬ ਨਹੀਂ। ਸੋ ਬਹੁਤ ਸਾਰੀਆਂ ਘਟਨਾਵਾਂ ਵਾਪਰਦੀਆਂ ਨੇ ਸਿੱਖ ਕੌਮ ਦੇ ਨਾਲ, ਪਰ ਕੋਈ ਆਵਾਜ਼ ਦੂਸਰੀ ਕੌਮ ਨਹੀਂ ਚੱਕਦੀ ਔਰ ਅਸੀਂ ਆਪਸ ਦੇ ਵਿੱਚ ਲੜੀ ਜਾਂਦੇ ਹਾਂ, ਅਸੀਂ ਆਪਸ ਦੇ ਵਿੱਚ ਇੱਕ ਦੂਜੀ ਦੇ ਪੈਰ ਖਿੱਚੀ ਜਾਂਦੇ ਹਾਂ। ਪਿਛਲੇ ਦਿਨੀਂ ਜੋ ਅਮਰੀਕਾ ਦੇ ਵਿੱਚ ਘਟਨਾ ਵਾਪਰੀ, ਇੱਕ ਸਿੱਖ ਨੌਜਵਾਨ ਦੇ ਕੋਲੋਂ ਜੋ ਉੱਥੇ ਇੱਕ ਐਕਸੀਡੈਂਟ ਹੋਇਆ, ਕੁਝ ਐਕਸੀਡੈਂਟ ਦੇ ਵਿੱਚ ਮੌਤਾਂ ਹੋ ਗਈਆਂ। ਸਾਨੂੰ ਉਸ ਪਰਿਵਾਰ ਨਾਲ ਵੀ ਦੁੱਖ ਹੈ। ਹਰੇਕ ਜੋ ਮਾਨਵਤਾ ਦੀ ਜ਼ਿੰਦਗੀ ਦੇ ਵਿੱਚ ਉਸਨੂੰ ਕੋਈ ਵੀ ਅਨਿਆਈ ਮੌਤ ਮਰਦਾ ਤਾਂ ਉਸਦੇ ਉੱਪਰ ਜਿਹੜਾ ਗਹਿਰਾ ਦੁੱਖ ਹਰੇਕ ਨੂੰ ਪਹੁੰਚਦਾ ਹੈ। ਪਰ ਉਹ ਜਿਹੜਾ ਐਕਸੀਡੈਂਟ ਹੋਇਆ, ਕੋਈ ਉਹਦੀ ਰੰਜਿਸ਼ ਨਹੀਂ ਸੀ, ਕੋਈ ਜਾਣਬੁੱਝ ਕੇ ਨਹੀਂ ਹੋਇਆ। ਉਸ ਨੌਜਵਾਨ ਦੀ ਗਲਤੀ ਜ਼ਰੂਰ ਸੀ, ਉਸ ਗਲਤੀ ਦੇ ਹਿਸਾਬ ਨਾਲ ਉਸ ਨੂੰ ਸਜ਼ਾ ਮਿਲੇ, ਪਰ ਉਸ ਨੂੰ ਸਜ਼ਾ ਇੰਨੀ ਦੇ ਦਿੱਤੀ ਗਈ ਕਿ ਅੱਜ ਉਸ ਦੇ ਨਾਲ ਭੇਦਭਾਵ ਨਸਲੀ ਤੌਰ 'ਤੇ ਜੋ ਉੱਥੋਂ ਦੇ ਜਿਹੜਾ ਕਾਨੂੰਨ ਹੈ ਜਾਂ ਉੱਥੋਂ ਦੀ ਫੋਰਸ ਹੈ, ਉਸ ਸਿੱਖ ਨੌਜਵਾਨ ਦੇ ਕੇਸਾਂ ਦੇ ਉੱਪਰ ਪਰਨਾ ਵੀ ਨਹੀਂ ਸੀ ਔਰ ਉਸ ਨੂੰ ਪੁਲਿਸ ਦੇ ਵਿੱਚ ਲਿਆਂਦਾ ਗਿਆ ਔਰ ਉਸ ਦੇ ਨਾਲ ਟੌਰਚਰ ਕੀਤਾ ਜਾ ਰਿਹਾ। ਸੋ ਸਾਰੇ ਮਾਨਵਤਾ ਦੇ ਵੱਲੋਂ ਬਹੁਤ ਹੀ ਨਿੰਦਣਯੋਗ ਹੈ। ਦੂਸਰੇ ਪਾਸੇ ਜੋ ਭਾਰਤ ਦੇਸ਼ ਦੇ ਵਿੱਚ ਵੀ Sikha ਦੇ ਨਾਲ ਜਿਹੜਾ ਇਸ ਤਰ੍ਹਾਂ ਦੇ ਵਿਤਕਰੇ ਹੋ ਰਹੇ ਨੇ, ਆਜ਼ਾਦੀ ਦਿਹਾੜੇ ਦੇ ਇੱਕ ਪੰਜਾਬ ਦਾ ਸਰਪੰਚ ਜੋ ਅੰਮ੍ਰਿਤਧਾਰੀ ਸੀ, ਉਸ ਨੂੰ ਸਨਮਾਨਿਤ ਕਰਨ ਵਾਸਤੇ ਜੋ ਭਾਰਤ ਸਰਕਾਰ ਦੇ ਵੱਲੋਂ ਉਸ ਦਾ ਸੂਚੀ ਦੇ ਵਿੱਚ ਨਾਮ ਆਇਆ, ਜਦੋਂ ਉਹ ਸਰਪੰਚ ਉਸ ਪਰੇਡ ਦੇ ਵਿੱਚ ਪ੍ਰਧਾਨ ਮੰਤਰੀ ਤੋਂ ਸਨਮਾਨ ਲੈਣ ਵਾਸਤੇ ਸਟੇਜ ਤੇ ਜਾਣ ਲੱਗਦਾ ਹੈ, ਤਾਂ ਉਸ ਨੂੰ ਆਪਣੇ ਜੋ ਅੰਮ੍ਰਿਤਧਾਰੀ ਜਿਹੜਾ ਕਕਾਰ ਹੁੰਦੇ ਨੇ ਉਹ ਉਤਾਰਨ ਵਾਸਤੇ ਕਹਿ ਦਿੱਤੇ ਜਾਂਦੇ ਨੇ। ਸੋ ਅੰਮ੍ਰਿਤਧਾਰੀ ਸਿੱਖ ਨੂੰ ਉਹ ਕਕਾਰ ਉਤਾਰਨ ਵਾਸਤੇ ਮਜਬੂਰ ਕੀਤਾ ਜਾਂਦਾ, ਪਰ ਉਸ ਅੰਮ੍ਰਿਤਧਾਰੀ ਸਿੱਖ ਦੇ ਸਰਪੰਚ ਨੇ ਆਪਣੇ ਕਕਾਰ ਨਹੀਂ ਉਤਾਰੇ। ਇਸ ਤੋਂ ਪਹਿਲਾਂ ਕਿ ਵੱਖ-ਵੱਖ ਜੋ ਆਈ ਪੀ ਐਸ ਜਾਂ ਪੀ ਸੀ ਐਸ ਜਿਹੜੇ ਕਿ ਟੈਸਟ ਹੁੰਦੇ ਨੇ, ਉਹਨਾਂ ਦੇ ਵਿੱਚ ਵੀ ਜਿਹੜੇ ਸਿੱਖ ਨੌਜਵਾਨ ਬੱਚੇ ਬੱਚੀਆਂ ਨੂੰ ਜਿਨ੍ਹਾਂ ਨੇ ਹੱਥ ਦੇ ਵਿੱਚ ਕੜਾ ਕਿਰਪਾਨ ਪਹਿਨੀ ਹੁੰਦੀ ਹੈ, ਉਹਨਾਂ ਨੂੰ ਜਿਹੜਾ ਕਿ ਟੈਸਟ ਨਹੀਂ ਦੇਣ ਦਿੱਤੇ ਜਾਂਦੇ। ਇਸ ਤੋਂ ਪਹਿਲਾਂ ਕਿ ਅੱਜ ਇੱਕ ਬਹੁਤ ਵੱਡੀ ਘਟਨਾ ਵਾਪਰੀ, ਜੋ ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਉਹ ਦਿੱਲੀ ਬੰਗਲਾ ਸਾਹਿਬ ਗੁਰਦੁਆਰਾ ਵਿੱਚ ਨਤਮਸਤਕ ਹੋਣ ਵਾਸਤੇ ਜਾਂਦਾ ਹੈ, ਮੈਟਰੋ ਟ੍ਰੇਨ ਦੀ ਟਿਕਟ ਲੈਂਦਾ ਹੈ, ਪਰ ਉਸ ਨੂੰ ਮੈਟਰੋ ਟ੍ਰੇਨ ਦੇ ਵਿੱਚ ਸਫ਼ਰ ਨਹੀਂ ਕਰਨ ਦਿੱਤਾ ਜਾਂਦਾ, ਕਿਉਂਕਿ ਉਸਨੇ ਸਿੱਖ ਕਕਾਰ ਕਿਰਪਾਨ ਪਹਿਨੀ ਹੋਈ ਸੀ। ਉਹ ਕਿਰਪਾਨ ਜਦੋਂ ਤੱਕ ਨਹੀਂ ਉਤਾਰਦੇ, ਉਹਨਾਂ ਨੂੰ ਟ੍ਰੇਨ ਦੇ ਵਿੱਚ ਨਹੀਂ ਚੜ੍ਹਨ ਦਿੱਤਾ ਜਾਂਦਾ, ਰੋਕ ਦਿੱਤਾ ਜਾਂਦਾ। ਜੋ ਕਿ ਇਹ ਸਿੱਖ ਕੌਮ ਦੇ ਆਪਣੇ ਸ਼ਸਤਰ ਨੇ, ਉਹਨਾਂ ਦੀ ਇੱਕ ਇੱਕ ਨਿਸ਼ਾਨੀ ਹੈ। ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਜਦੋਂ ਖਾਲਸਾ ਪੰਥ ਸਾਜਿਆ ਸੀ ਤਾਂ ਉਹਨਾਂ ਨੇ ਇਹ ਕਕਾਰ ਭੇਟ ਕੀਤੇ ਸੀ, ਪਰ ਅੱਜ ਉਹ ਕਕਾਰਾਂ ਨੂੰ ਜਿਹੜਾ ਕਿ ਜਿਹੜਾ ਸਿੱਖ ਹੈ ਅੰਮ੍ਰਿਤਧਾਰੀ ਉਹ ਪਹਿਨਦਾ ਤੇ ਉਸ ਦੇ ਉੱਪਰ ਤਰ੍ਹਾਂ ਤਰ੍ਹਾਂ ਦੀਆਂ ਪਾਬੰਦੀਆਂ ਸਰਕਾਰਾਂ ਦੇ ਵੱਲੋਂ, ਜੋ ਸਿੱਖਾਂ ਨਾਲ ਨਸਲੀ ਭੇਦਭਾਵ, ਉਹਨਾਂ ਦੇ ਉੱਪਰ ਜੋ ਇਲਜ਼ਾਮ ਲਾਏ ਜਾਂਦੇ ਨੇ। ਸੋ ਕਿਤੇ ਨਾ ਕਿਤੇ ਇਹ ਸਿੱਖਾਂ ਨਾਲ ਬਹੁਤ ਵੱਡਾ ਜਿਹੜਾ ਕਿ ਇਹ ਭੇਦਭਾਵ ਹੋ ਰਿਹਾ ਹੈ, ਜਿਸ ਨੂੰ ਲੈ ਕੇ ਪੂਰੀ ਸਿੱਖ ਕੌਮ ਨੂੰ ਇਕਜੁੱਟ ਹੋਣਾ ਚਾਹੀਦਾ ਹੈ ਔਰ ਪੂਰੀ ਸਿੱਖ ਕੌਮ ਸਾਡੇ ਲੀਡਰਾਂ ਨੂੰ ਇਸ ਬਾਰੇ ਆਵਾਜ਼ ਚੱਕਣੀ ਚਾਹੀਦੀ ਹੈ। ਜਦੋਂ ਕਿਸੇ ਇੱਕ ਨਾਲ ਘਟਨਾ ਵਾਪਰਦੀ ਤਾਂ ਅਸੀਂ ਸਾਰੇ ਇਕਜੁੱਟ ਨਹੀਂ ਹੁੰਦੇ, ਫਿਰ ਅਸੀਂ ਜਦੋਂ ਸਾਡੇ ਨਾਲ ਘਟਨਾ ਵਾਪਰਦੀ ਤਾਂ ਫਿਰ ਅਸੀਂ ਜਾਗਦੇ ਹਾਂ। ਸੋ ਸਾਨੂੰ ਸਿੱਖ ਕੌਮ ਨੂੰ ਸਭ ਨੂੰ ਇਕਜੁੱਟ ਹੋਣਾ ਪਵੇਗਾ ਔਰ ਇਕਜੁੱਟ ਹੋ ਕੇ ਸਾਨੂੰ ਆਪਣੀ ਆਵਾਜ਼ ਚੱਕਣੀ ਪਵੇਗੀ। ਆਪਣੇ ਗੁਰੂਆਂ ਵੱਲੋਂ ਦਿੱਤੀਆਂ ਹੋਈਆਂ ਸਾਡੇ ਨਿਸ਼ਾਨੀਆਂ, ਸਾਡੇ ਕਕਾਰ, ਉਹਨਾਂ ਨੂੰ ਅਸੀਂ ਪਹਿਨਦੇ ਹਾਂ ਤੇ ਸਾਡੇ ਉੱਪਰ ਕਿਉਂ ਪਾਬੰਦੀਆਂ ਲਾਈਆਂ ਜਾਂਦੀਆਂ ਨੇ, ਜਿਸ ਨੂੰ ਲੈ ਕੇ ਅੱਜ ਉਸ ਸਰਪੰਚ ਉਸ ਪਿੰਡ ਨੇ ਇੱਕ ਮਤਾ ਪਾ ਕੇ ਜੋ ਭਾਰਤ ਸਰਕਾਰ ਵੱਲੋਂ ਉਸ ਨੂੰ ਸਨਮਾਨ ਦਿੱਤਾ ਗਿਆ, ਉਸ ਨੂੰ ਵਾਪਸ ਕਰਨ ਦਾ ਐਲਾਨ ਕੀਤਾ ਹੈ। ਆਜ਼ਾਦੀ ਦਿਵਸ ਸਮਾਰੋਹ ਦੇ ਵਿੱਚ ਜਦੋਂ ਉਸ ਨੂੰ ਦਿੱਲੀ ਲਾਲ ਕਿਲੇ ਦੀ ਆਜ਼ਾਦੀ ਦਿਵਸ ਸਮਾਰੋਹ ਵਿੱਚ ਰੋਕਿਆ ਗਿਆ ਤਾਂ ਉਹ ਨਾਰਾਜ਼ ਹੋ ਕੇ ਨਾਭਾ ਪਿੰਡ ਦੇ ਵਿੱਚ ਜੋ ਕਾਲਸਾਨਾ ਦੇ ਅੰਮ੍ਰਿਤਧਾਰੀ ਸਰਪੰਚ ਸੀ ਗੁਰਧਿਆਨ ਸਿੰਘ, ਜਿਨ੍ਹਾਂ ਨੇ ਕੇਂਦਰ ਸਰਕਾਰ ਵੱਲੋਂ ਉਹਨਾਂ ਨੂੰ ਜੋ ਅਵਾਰਡ ਦਿੱਤਾ ਗਿਆ ਸੀ ਉਹ ਵਾਪਸ ਕਰਨ ਦਾ ਵੀ ਐਲਾਨ ਕਰ ਦਿੱਤਾ ਹੈ। ਉਹਨਾਂ ਨੇ ਵੱਡਾ ਫੈਸਲਾ ਲਿਆ ਹੈ।
ਜੋ ਕਿ ਸ੍ਰੀ ਸਾਹਿਬ ਕਾਰਨ ਉਹਨਾਂ ਨੂੰ ਰੋਕਿਆ ਗਿਆ ਸੀ, ਜੋ ਪ੍ਰਧਾਨ ਮੰਤਰੀ ਦੇ ਸਟੇਜ ਦੇ ਉੱਪਰ ਨਹੀਂ ਜਾਣ ਦਿੱਤਾ ਗਿਆ। ਗੁਰਧਿਆਨ ਸਿੰਘ ਨੇ ਦੱਸਿਆ ਕਿ ਪੁਲਿਸ ਅਫਸਰਾਂ ਨੇ ਉਹਨਾਂ ਨੂੰ ਸ੍ਰੀ ਸਾਹਿਬ ਪਹਿਨਣ ਕਾਰਨ ਅੰਦਰ ਜਾਣ ਤੋਂ ਰੋਕ ਦਿੱਤਾ ਸੀ ਕਿ ਪਹਿਲਾਂ ਆਪਣਾ ਸ੍ਰੀ ਸਾਹਿਬ ਉਤਾਰੋ, ਫਿਰ ਤੁਸੀਂ ਅੰਦਰ ਜਾ ਸਕਦੇ ਜੇ। ਜਦ ਕਿ ਸਾਹਿਬ ਸਿੰਘ ਜੋ ਅੰਮ੍ਰਿਤਧਾਰੀ ਸਿੱਖ ਸੀ, ਉਹਨਾਂ ਕਕਾਰਾਂ ਦੇ ਵਿੱਚੋਂ ਇੱਕ ਜੋ ਕਿਰਪਾਨ ਹੈ ਉਹ ਉਸਨੇ ਪਹਿਨੀ ਹੋਈ ਸੀ, ਜੋ ਕਿ ਧਾਰਮਿਕ ਆਜ਼ਾਦੀ ਦੇ ਉੱਪਰ ਸਿੱਧਾ ਹਮਲਾ ਹੁੰਦਾ ਹੈ। ਸੋ ਅੱਜ ਪੂਰੇ ਪਿੰਡ ਨੇ ਇੱਕ ਫੈਸਲਾ ਕੀਤਾ ਕਿ ਜੋ ਇਹ ਭਾਰਤ ਸਰਕਾਰ ਦੇ ਵੱਲੋਂ ਉਹਨਾਂ ਨੂੰ ਇਹ ਸਨਮਾਨ ਦਿੱਤਾ ਗਿਆ, ਉਸ ਨੂੰ ਉਹ ਨਹੀਂ ਪ੍ਰਾਪਤ ਕਰਨਗੇ। ਸੋ ਪਿੰਡ ਵਾਸੀਆਂ ਨੇ ਮਤਾ ਪਾ ਕੇ ਸਰਪੰਚ ਦੇ ਇਸ ਕਦਮ ਨੂੰ ਸਹੀ ਠਹਿਰਾਇਆ ਤੇ ਕੇਂਦਰ ਸਰਕਾਰ ਨੂੰ ਅਵਾਰਡ ਵਾਪਸ ਕਰਨ ਦੀ ਹਮਾਇਤ ਕੀਤੀ ਹੈ। ਗੁਰਧਿਆਨ ਸਿੰਘ ਨੇ ਕਿਹਾ ਕਿ ਜਦੋਂ ਤੱਕ ਉਹਨਾਂ ਦੇ ਧਾਰਮਿਕ ਅਧਿਕਾਰਾਂ ਦਾ ਸਤਿਕਾਰ ਨਹੀਂ ਹੁੰਦਾ, ਉਦੋਂ ਤੱਕ ਉਹ ਅਵਾਰਡ ਕਦੀ ਵੀ ਪ੍ਰਾਪਤ ਨਹੀਂ ਕਰਨਗੇ। ਸੋ ਅੱਜ ਜੋ ਇੱਕ ਪਿੰਡ ਜਾਗਿਆ ਹੈ, ਪੂਰਾ ਸਾਡਾ ਸਿੱਖ ਕੌਮ, ਪੂਰਾ ਪੰਜਾਬ ਜਾਗੇ ਔਰ ਸਾਡੇ ਸਿੱਖ ਧਰਮ ਦੇ ਉੱਪਰ ਹੀ ਇਹ ਹਮਲੇ ਕਿਉਂ ਹੁੰਦੇ ਨੇ, ਇਸ ਦੇ ਬਾਰੇ ਆਵਾਜ਼ ਚੁੱਕੀਏ ਤਾਂ ਕਿ ਅੱਗੇ ਤੋਂ ਅਜਿਹਾ ਸਾਡੇ ਨਾਲ ਕੋਈ ਭੇਦਭਾਵ ਨਾ ਹੋਵੇ, ਭਾਵੇਂ ਅਸੀਂ ਆਪਣੇ ਦੇਸ਼ ਦੀ ਧਰਤੀ ਤੇ ਹੋਈਏ ਤੇ ਭਾਵੇਂ ਵਿਦੇਸ਼ਾਂ ਦੀ ਧਰਤੀ ਤੇ ਹੋਈਏ। ਸੋ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਕਮੈਂਟ ਕਰਕੇ ਇਸ ਦਾ ਸਾਥ ਦਿਓ ਔਰ ਜ਼ਰੂਰ ਦੱਸਣਾ ਕਿ ਸਿੱਖ ਕੌਮ ਦੇ ਨਾਲ ਇਹ ਭੇਦਭਾਵ ਕਿਉਂ ਔਰ ਸਿੱਖ ਕੌਮ ਦਾ ਉਹ ਖੋਇਆ ਹੋਇਆ ਰਾਜ ਫਿਰ ਸਿੱਖ ਕੌਮ ਨੂੰ ਕਿਉਂ ਨਹੀਂ ਵਾਪਸ ਦਿੱਤਾ ਜਾ ਰਿਹਾ, ਜੋ ਮਹਾਰਾਜਾ ਰਣਜੀਤ ਸਿੰਘ ਦਾ ਉਹ ਰਾਜ ਸੀ, ਕਾਬਲ ਤੋਂ ਲੈ ਕੇ ਦਿੱਲੀ ਤੱਕ ਫੈਲਿਆ ਹੋਇਆ ਸੀ ਔਰ ਉਹ ਰਾਜ ਅੱਜ Sikha ਦਾ ਜੋ ਖਤਮ ਕੀਤਾ ਗਿਆ, ਉਸ ਨੂੰ ਵਾਪਸ ਲੈਣ ਵਾਸਤੇ ਵੀ ਫਿਰ ਨੌਜਵਾਨਾਂ ਦੇ ਵਿੱਚ ਇਹ ਜਾਗਰੂਕਤਾ ਆਉਣੀ ਚਾਹੀਦੀ ਹੈ। ਜੇਕਰ ਸਾਨੂੰ ਆਪਣੇ ਦੇਸ਼ ਵਿੱਚ ਸਾਡੇ ਜਿਹੜੇ ਨਸਲੀ ਭੇਦਭਾਵ ਸਾਡੇ ਨਾਲ ਹੋ ਰਿਹਾ, ਤਾਂ ਫਿਰ ਸਾਨੂੰ ਸਾਡੀ ਸਾਡਾ ਦੇਸ਼, ਸਾਡੀ ਧਰਤੀ ਵਾਪਸ ਦਿੱਤੀ ਜਾਵੇ ਤਾਂ ਕਿ ਅਸੀਂ ਆਜ਼ਾਦੀ ਨਾਲ ਰਹਿ ਸਕੀਏ। ਸਾਡੇ ਕੋਲ ਅੱਜ ਆਜ਼ਾਦੀ ਨਹੀਂ ਹੈ, ਜਦੋਂ ਕਿ ਦੂਸਰੀਆਂ ਸਾਰੀਆਂ ਕੌਮਾਂ ਦੇ ਕੋਲ ਆਜ਼ਾਦੀ ਹੈ। ਜੀ ਈਸਾਈ ਨੇ, ਉਹਨਾਂ ਨੂੰ ਜੋ ਬਾਹਰਲੀਆਂ ਕੰਟਰੀਆਂ ਦੇ ਵਿੱਚ ਕਿਸੇ ਤਰ੍ਹਾਂ ਦੀ ਰੋਕ ਟੋਕ ਨਹੀਂ, ਮੁਸਲਮ ਨੂੰ ਉਹਨਾਂ ਦੇ ਕੰਟਰੀਆਂ ਦੇ ਵਿੱਚ ਰੋਕ ਟੋਕ ਨਹੀਂ, ਹਿੰਦੂ ਕਹਿੰਦੇ ਨੇ ਕਿ ਸਾਡਾ ਹਿੰਦੂ ਜਿਹੜਾ ਭਾਰਤ ਦੇਸ਼ ਹੈ, ਅਸੀਂ ਜੋ ਮਰਜ਼ੀ ਉੱਥੇ ਪਹਿਨ ਕੇ ਚੱਲ ਸਕਦੇ ਹਾਂ, ਜਾ ਸਕਦੇ ਹਾਂ। ਫਿਰ Sikha ਦਾ ਦੇਸ਼ ਕਿਹੜਾ ਹੈ? ਇਸ ਨੂੰ ਲੈ ਕੇ Sikha ਦਾ ਆਪਣਾ ਦੇਸ਼ ਹੋਵੇ ਤਾਂ ਸਿੱਖ ਵੀ ਆਪਣੇ ਕਕਾਰ, ਆਪਣੇ ਧਾਰਮਿਕ ਚਿੰਨ੍ਹ ਪਹਿਨ ਕੇ ਚੱਲ ਸਕਣ, ਕਿਸੇ ਤਰ੍ਹਾਂ ਦੀ ਕੋਈ ਰੋਕ ਟੋਕ ਨਾ ਹੋਵੇ। ਸੋ ਇਸ ਦੇ ਬਾਰੇ ਤੁਸੀਂ ਕਿੰਨੇ ਸਹਿਮਤ ਜੇ, ਆਪਣਾ ਕਮੈਂਟ ਬਾਕਸ ਕਰਕੇ ਜ਼ਰੂਰ ਕਮੈਂਟ ਦੇਣਾ, ਸੁਝਾਅ ਦੇਣਾ ਔਰ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਜੇ ਔਰ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਲਾਈਕ ਕਰਦੇ ਜਾਣਾ ਤਾਂ ਕਿ ਸਿੱਖ ਕੌਮ ਦੇ ਅਧਿਕਾਰਾਂ ਦੀ ਰੱਖਿਆ ਹੋ ਸਕੇ ਔਰ ਸਰਕਾਰਾਂ ਜਾਗ ਸਕਣ ਔਰ ਸਾਡੀ ਸਿੱਖ ਕੌਮ ਇੱਕ ਹੋ ਸਕੇ।